ਮੈਂ ਕਿਰਪਾਲ ਸਿੰਘ ਸਿੰਘੇਵਾਲਾ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ ਮੀਤ ਪ੍ਰਧਾਨ। ਤੇ ਅੱਜ ਅਸੀਂ ਲੰਬੀ ਡੀਐਸਪੀ ਦੇ ਮਤਲਬ ਦਫ਼ਤਰ ਅੱਗੇ ਸਾਡਾ ਧਰਨਾ ਹੈ, ਲੰਬੀ ਥਾਣਾ ਦੇ ਅੱਗੇ। ਇਹ ਇਸ ਵਾਸਤੇ ਹੈ ਕਿ ਸਾਡੇ ਜਿਹੜੇ ਹੈਗੇ ਆ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਜੋ ਜ਼ਮੀਨਾਂ ਵਾਹੁੰਦੇ ਆ ਰਹੇ ਆ, ਪਰ ਉਹਨਾਂ ਮਾਲਕ ਕੋਈ ਹੋਰ ਪਿਛਲੇ ਮਤਲਬ ਸੱਤਰ ਸੱਤਰ ਸਾਲਾਂ ਤੋਂ ਜਿਹੜੀਆਂ ਜ਼ਮੀਨਾਂ ਕਾਸ਼ਤ ਕਰਦੇ ਆ ਰਹੇ ਆ ਕਿਸਾਨ ਮਜ਼ਦੂਰ, ਉਹ ਜ਼ਮੀਨਾਂ ਦੇ ਮਾਲਕੀ ਹੱਕ ਦੇਣ ਦੀ ਗੱਲ ਹੈ। ਪਰ ਇਹ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ ਤੇ ਇਸ ਨੂੰ ਜਿਹੜਾ ਹੈਗਾ ਉਹ ਅਹ, ਅੱਜ ਧੱਕੇ ਦੇ ਨਾਲ ਸਾਡੇ ਬਿਨਾਂ ਕੋਈ ਉਹਦੇ ਕਸੂਰ ਜਿਹੜਾ ਕਿਸਾਨ ਨਗੌਰ ਸਿੰਘ ਹੈਗਾ, ਉਸ ਨੂੰ ਚੱਕ ਕੇ ਉਹਦੇ ਉੱਤੇ ਕੇਸ ਦਰਜ ਕਰਕੇ ਚਾਰ ਸੌ ਵੀਹ ਦਾ ਉਹਨੂੰ ਮਤਲਬ ਜਿਹੜਾ ਹੈਗਾ ਜੇਲ੍ਹ ਭੇਜਿਆ ਹੈ। ਉਹਦੇ ਵਿਰੋਧ ਦੇ ਵਿੱਚ ਹੈ ਕਿ ਜੇ ਸਰਕਾਰ ਤੋਂ ਸਾਡੀ ਮੰਗ ਹੈ, ਇਹ ਪਿਛਲਾ ਵੀ ਸਾਡਾ ਅੰਦੋਲਨ ਚੱਲਿਆ, ਹੁਣ ਵੀ ਜਿਹੜਾ ਪੰਜ ਮਾਰਚ ਨੂੰ ਇੱਥੇ ਚੰਡੀਗੜ੍ਹ ਜਾਣਾ ਸੀ, ਉਹਦੇ ਵਿੱਚ ਮੰਗ 'ਚ ਸ਼ਾਮਲ ਹੈ ਕਿ ਜਿਹੜੇ ਕਿਸਾਨ ਲੰਮੇ ਸਮੇਂ ਤੋਂ ਕਾਸ਼ਤ ਕਰ ਰਹੇ ਹੈ ਜ਼ਮੀਨਾਂ ਦੇ ਉੱਤੇ ਕਿਸਾਨ ਮਜ਼ਦੂਰ, ਚਾਹੇ ਉਹ ਮਤਲਬ ਮਜਾਰੇ ਵਾਲੀਆਂ ਜ਼ਮੀਨਾਂ ਦੇ ਉੱਤੇ ਹੈਗਾ, ਚਾਹੇ ਉਹ ਜਿਹੜੀਆਂ ਆਬਾਦਕਾਰ ਜ਼ਮੀਨਾਂ ਨੇ, ਚਾਹੇ ਕੋਈ ਸਰਕਾਰੀ ਜ਼ਮੀਨਾਂ ਨੇ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਪਰ ਇਹਦੀ ਬਜਾਏ, ਮਾਲਕੀ ਹੱਕ ਦੇਣ ਦੀ ਬਜਾਏ ਅੱਜ ਜਿਹੜਾ ਹੈਗਾ ਉਹ ਅਦਾਲਤ ਵਿੱਚ ਇਹਦੇ ਕੇਸ ਚੱਲ ਰਿਹਾ, ਉਹਦੇ ਵਿੱਚ ਕੀ ਫੈਸਲਾ ਹੋਣਾ ਇਹ ਅੱਡ ਗੱਲ ਹੈ। ਪਰ ਖੇਤੀਬਾੜੀ ਮੰਤਰੀ ਦੇ ਇਸ਼ਾਰੇ ਦੇ ਉੱਤੇ ਪੁਲਿਸ ਨੇ ਇੱਥੋਂ ਦੇ ਡੀਐਸਪੀ ਦੀ ਸ਼ਹਿ ਦੇ ਨਾਲ ਜਿਹੜਾ ਹੈਗਾ ਉਹ ਕਿੱਲਿਆਂ ਅਹ ਕਿੱਲਿਆਂ ਵਾਲੀ ਦੇ ਅਹ ਜਿਹੜੇ ਇੰਚਾਰਜ ਨੇ, ਉਹਨਾਂ ਨੇ ਨਗੌਰ ਸਿੰਘ ਨੂੰ ਚੱਕ ਕੇ ਲਿਆ ਕੇ ਥਾਣੇ ਬੰਦ ਕਰਕੇ ਉਹਦੇ ਉੱਤੇ ਕੇਸ ਪਾ ਕੇ ਜਿਹੜਾ ਇਹ ਬਿਲਕੁਲ ਸਰਾਸਰ ਨੰਗਾ ਚਿੱਟਾ ਧੱਕਾ ਹੈ। ਤੇ ਇਹ ਉਹੀ ਹੈ ਜਿਹੜਾ ਪਰਸੋਂ ਤਿੰਨ ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਵਿਚਾਲੇ ਮੀਟਿੰਗ ਛੱਡ ਕੇ ਆ ਗਏ ਕਿਸਾਨਾਂ ਦੀ, ਤੇ ਉਸ ਸਮੇਂ ਕਹਿੰਦਾ ਸੀ ਜਾ ਜਿਹੜਾ ਕੁਝ ਕਰਨਾ ਕਰ ਲੋ। ਜਿਹਨੇ ਦੀ ਉਹ ਗੱਲ ਨੂੰ ਹੀ ਇੱਥੇ ਖੇਤੀਬਾੜੀ ਮੰਤਰੀ ਮਤਲਬ ਲਾਗੂ ਕਰ ਰਿਹਾ। ਤੇ ਅੱਜ ਜਦੋਂ ਉਹਦੇ ਅਦਾਲਤ ਵਿੱਚ ਕੇਸ ਪੈਂਡਿੰਗ ਹੈ ਤਾਂ ਉਹ ਜਿਹਨੇ ਦੀ ਧੱਕੇ ਦੇ ਨਾਲ ਕਿਸਾਨ ਦੇ ਉੱਤੇ ਕੇਸ ਪਾ ਕੇ ਉਹਦੇ ਉੱਤੇ ਮਜਬੂਰ ਕਰ ਰਹੇ ਨੇ ਵੀ ਤਾਂ ਕਿ ਜਿਹੜਾ ਭੂ ਮਾਫੀਆ ਇਹਦੇ ਪਿੰਡ ਦਾ ਹੈ, ਉਹ ਭੂ ਮਾਫੀਆ ਪਹਿਲਾਂ ਅਕਾਲੀ ਦਲ ਨਾਲ ਸੀ ਤੇ ਹੁਣ ਆਪ ਦੇ ਵਿੱਚ ਛਾਲ ਮਾਰਿਆ, ਕਿਉਂਕਿ ਇਹਨਾਂ ਨੂੰ ਜਿਹੜੇ ਪਾਸੇ ਫਾਇਦਾ ਹੁੰਦਾ ਇਹਨਾਂ ਵਾਸਤੇ ਕੋਈ ਪਾਰਟੀਆਂ ਨਹੀਂ ਹੁੰਦੀਆਂ। ਜਿਹੜੇ ਭੂ ਮਾਫੀਏ ਨੇ ਉਹ ਜਣੀ ਦੀ ਪਿਛਲੇ ਮਾਲਕਾਂ ਕੋਲੋਂ ਦੋ ਤਿੰਨ ਲੱਖ ਰੁਪਏ 'ਚ ਜ਼ਮੀਨਾਂ ਲੈ ਕੇ ਤੇ ਉਹ ਉਹ ਜ਼ਮੀਨਾਂ ਉੱਤੇ ਕਾਬਜ਼ ਹੋਣਾ ਚਾਹੁੰਦੇ ਨੇ। ਇਸ ਕਰਕੇ ਇਹ ਵੱਡੀ ਲੜਾਈ ਹੈ ਸਾਡੇ ਸਾਰੇ ਪੰਜਾਬ ਦੇ ਵਿੱਚ ਆਬਾਦਕਾਰ ਕਿਸਾਨਾਂ ਦੇ ਜ਼ਮੀਨਾਂ ਵਾਲੀ, ਮੁਜ਼ਾਰਿਆਂ ਦੇ ਜ਼ਮੀਨਾਂ ਵਾਲੀ, ਉੱਥੇ ਜਿਉਣ ਦੇ ਵਿੱਚ ਵੀ ਚੱਲੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਐ ਬਹੁਤ ਸਾਰੀਆਂ ਜ਼ਮੀਨਾਂ ਹੈ ਜਿਨ੍ਹਾਂ ਉੱਤੇ ਸਾਡੇ ਮਜ਼ਦੂਰ ਕਿਸਾਨ ਉਹ ਖੇਤੀ ਕਰਦੇ ਆ ਰਹੇ ਨੇ, ਜ਼ਮੀਨ ਵਾਹੁੰਦੇ ਆ ਰਹੇ ਨੇ। ਇਸ ਕਰਕੇ ਉਹਨਾਂ ਨੂੰ ਜ਼ਮੀਨਾਂ ਤੋਂ ਉਜਾੜਨ ਦਾ ਫੈਸਲਾ ਹੈ ਇਹ। ਜਿਹੜਾ ਇੱਕ ਪਾਸੇ ਐ ਜ਼ਮੀਨਾਂ ਖੋਹ ਕੇ ਲੈਂਡ ਬੈਂਕ ਬਣਾ ਕੇ ਕਾਰਪੋਰੇਟਾਂ ਨੂੰ ਜ਼ਮੀਨਾਂ ਦੇਣੀਆਂ, ਦੂਜੇ ਪਾਸੇ ਆ ਜਬਰੀ ਜ਼ਮੀਨਾਂ ਜਿਹੜੀਆਂ ਆ ਭਾਰਤਮਾਲਾ ਵਰਗੇ ਪ੍ਰੋਜੈਕਟ ਹੈਗੇ ਆ, ਇਹਨਾਂ ਦੇ ਥੱਲੇ ਜ਼ਮੀਨਾਂ ਲੈ ਕੇ ਉਹ ਜਣੀ ਦੀ ਜ਼ਮੀਨਾਂ ਦੇ ਉੱਤੇ ਨੰਗਾ ਚਿੱਟਾ ਹਮਲਾ ਹੈ। ਉਸ ਹਮਲੇ ਨੂੰ ਜਣੀ ਦੀ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉਲਟ ਖੜੀ ਆ ਸਰਕਾਰ। ਇਸੇ ਕਰਕੇ ਮੁੱਖ ਮੰਤਰੀ ਕਹਿੰਦਾ ਨਾ ਕਿ ਕਹਿੰਦਾ ਜਾ ਜਿਹੜਾ ਕੁਝ ਕਰਨਾ ਕਰ ਲੋ, ਇਹ ਤਾਂ ਸੜਕਾਂ ਰੋਕ ਲੈਂਦੇ ਆ, ਪਰ ਇਹ ਨੈਰੇਟਿਵ ਸੈੱਟ ਕਰਕੇ ਉਹ ਕਰਨੀ ਚਾਹੁੰਦਾ ਵੀ ਕਿ ਪੰਜਾਬ ਦੇ ਲੋਕਾਂ ਨੂੰ ਮੈਂ ਗੁੰਮਰਾਹ ਕਰ ਲੂੰਗਾ। ਕੱਲ ਵੀ ਦੱਸਿਆ ਜਿਹੜਾ ਉੱਥੇ ਜਦੋਂ ਪੰਜ ਮਾਰਚ ਦਾ ਸੱਦਾ ਦਿੱਤਾ ਸੀ, ਉਦੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੁਖਲਾਹਟ ਦੇ ਵਿੱਚ ਆ ਕੇ ਕਿਵੇਂ ਸਾਡੇ ਆਗੂਆਂ ਦੇ ਘਰਾਂ ਉੱਤੇ ਛਾਪੇਮਾਰੀ ਕੀਤੀ, ਦਹਿਸ਼ਤ ਦਾ ਦੌਰ ਚਲਾਇਆ, ਪਿੰਡਾਂ ਦੇ ਵਿੱਚ ਪੂਰੀ ਦਹਿਸ਼ਤ ਖੜੀ ਕੀਤੀ, ਆਗੂਆਂ ਨੂੰ ਗ੍ਰਿਫਤਾਰ ਕੀਤਾ, ਉੱਥੇ ਨਾਕੇਬੰਦੀਆਂ ਕੀਤੀਆਂ। ਪਰ ਇਹਦੇ ਬਾਵਜੂਦ ਜਦੋਂ ਲੋਕ ਸੜਕਾਂ ਤੇ ਗਏ ਨੇ ਤੇ ਉੱਥੇ ਵੀ ਇੱਕ ਪਾਸੇ ਲਾ ਕੇ ਬੈਠੇ ਨੇ, ਸਗਮਾਂ ਸੜਕਾਂ ਰੋਕੀਆਂ ਤਾਂ ਪੁਲਿਸ ਪ੍ਰਸ਼ਾਸਨ ਨੇ ਧਾੜਾਂ ਲਾ ਕੇ, ਨਾਕੇ ਲਾ ਕੇ ਸੜਕਾਂ ਜਿਹੜੀਆਂ ਪੁਲਿਸ ਨੇ ਰੋਕੀਆਂ ਹੋਈਆਂ ਸੀ ਤੇ ਸਾਡੇ ਕਿਸਾਨ ਇੱਕ ਪਾਸੇ ਬੈਠੇ ਸੀ। ਅੱਜ ਵੀ ਸਾਡੇ ਕਿਸਾਨ ਆ ਇੱਕ ਪਾਸੇ ਬੈਠੇ, ਇੱਕ ਆ ਵੇਖੋ ਜਿਹੜੇ ਸਲਿੱਪ ਰੋਡ ਦੇ ਉੱਤੇ ਵੀ ਆਵਾਜਾਈ ਸਾਰੇ ਚੱਲ ਰਹੀ ਹੈ, ਪਰ ਬਦਨਾਮ ਕਿਸਾਨਾਂ ਨੂੰ ਕਰ ਰਹੇ ਆ ਤਾਂ ਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਜ਼ਮੀਨਾਂ ਖੋਹਣੀਆਂ, ਕਾਰਪੋਰੇਟਾਂ ਦੇ ਹੱਕ 'ਚ ਫੈਸਲੇ ਕਰਨੇ ਨੇ ਤੇ ਲੋਕਾਂ ਦੇ ਵਿੱਚ ਬਦਨਾਮ ਕਰੀਏ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ। ਇਸੇ ਕਰਕੇ ਆ ਜਿਹੜੇ ਨਸ਼ੇ ਵਾਲਿਆਂ ਦੇ ਜਿਹੜੇ ਕੋਈ ਛੋਟੇ ਸਮਗਲਰ ਨੇ, ਜਿਹੜੇ ਕੋਈ ਮਾੜਾ ਮੋਟਾ ਪਰਚੂਨ ਦਾ ਕੰਮ ਕਰਦੇ ਨੇ, ਉਹਨਾਂ ਦੇ ਘਰ ਢਾਹ ਕੇ ਬੁਲਡੋਜ਼ਰ ਚਲਾ ਕੇ ਇਹ ਇਹ ਜਣੀ ਦੀ ਵਾਹ ਵਾਹ ਖੱਟਣੀ ਚਾਹੁੰਦੇ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਹਾਂ। ਪਰ ਤਿੰਨ ਸਾਲ ਹੋ ਗਏ, ਤੁਸੀਂ ਕੀ ਕੀਤਾ ਨਸ਼ਿਆਂ ਵਾਸਤੇ? ਆ ਪਿੰਡਾਂ ਦੇ ਵਿੱਚ ਨਸ਼ਾ ਸ਼ਰੇਆਮ ਨਹੀਂ ਵਿਕੀ ਜਾਂਦਾ? ਤੇਰਾਂ ਤੇਰਾਂ ਸਾਲ ਤੋਂ ਲੱਗ ਕੇ ਮੁੰਡੇ ਆ ਵੀਹ ਵੀਹ ਇੱਕੀ ਇੱਕੀ ਸਾਲ ਦੇ ਗੱਭਰੂ ਐਂ ਡਿੱਗੀ ਜਾਂਦੇ ਆ ਫਾਰਮੀ ਚੂਚਿਆਂ ਵਾਂਗੂ ਟੀਕੇ ਲਾ ਕੇ। ਆ ਕਿੰਨੀ ਨੌਜਵਾਨੀ ਦਾ ਘਾਣ ਹੋਇਆ, ਕਿੰਨੇ ਮਰੀ ਜਾਂਦੇ ਆ। ਪੁਲਿਸ ਪ੍ਰਸ਼ਾਸਨ ਸਾਰਾ ਨਾਲ ਰਲ ਕੇ ਸਰਕਾਰ ਦੀ ਪਿੱਛੇ ਸ਼ਹਿ ਆਏ ਤੋਂ ਬਿਨਾਂ ਤਾਂ ਮਤਲਬ ਹੀ ਨਹੀਂ ਕੋਈ। ਜੇ ਸਰਕਾਰ ਦੀ ਪੂਰੀ ਨੀਤ ਸਾਫ਼ ਹੋਵੇ ਵੀ ਇੱਥੇ ਨਸ਼ਾ ਮਤਲਬ ਵਿਕ ਜੇ, ਪੁਲਿਸ ਦੀ ਨੀਤ ਸਾਫ਼ ਹੋਵੇ। ਪਰ ਭਰਾਵੋ, ਆ ਜਿਹੜਾ ਨਿੱਕੇ ਪਰਚੂਨ ਵਾਲਿਆਂ ਨੂੰ ਮਤਲਬ ਜਿਹੜਾ ਫੜ ਕੇ ਤੇ ਇੱਥੇ ਉਹ ਜਿਹੜਾ ਉਹਨਾਂ ਦੇ ਬੁਲਡੋਜ਼ਰ ਚਲਾ ਕੇ ਉਹ ਜਿਹੜਾ ਵਾਹ ਵਾਹ ਖੱਟਣੀ ਚਾਹੁੰਦੇ ਆ, ਜਦੋਂ ਕਿ ਉਹ ਜਿਹੜਾ ਆਈਜੀ ਹੈ ਜਿਹੜਾ ਭੱਜਾ ਫਿਰਦਾ, ਜਿਹਦੇ ਉੱਤੇ ਪਰਚਾ ਹੈ, ਪਰ ਠੀਕ ਆ ਉਹ ਨਹੀਂ ਥਿਆ ਕੀ ਉਹਦਾ ਘਰ ਹੈ ਨਹੀਂ, ਉਹਦੇ ਬੁਲਡੋਜ਼ਰ ਚਲਾਇਆ ਇਹਨਾਂ ਨੇ। ਇਸ ਕਰਕੇ ਵੱਡੇ ਆ ਜਿਹੜੇ ਉਹ ਸਮਗਲਰ, ਉਸੇ ਤਰ੍ਹਾਂ ਸ਼ਰੇਆਮ ਸਾਰਾ ਕੁਝ ਹੋ ਰਿਹਾ। ਪਰ ਆ ਜਿਹੜਾ ਨਾਟਕਬਾਜ਼ੀ ਹੈ ਉਹ ਕਰਕੇ, ਉਹ ਨਾਟਕਬਾਜ਼ੀ ਕਰਕੇ ਲੋਕਾਂ ਨੂੰ ਵਾਹ ਵਾਹ ਖੱਟ ਕੇ ਕਰਨੀ। ਐਂ ਜੋੜਨਾ ਚਾਹੁੰਦਾ ਨਾਲ ਕਿ ਅਸੀਂ ਲੋਕਾਂ ਦੇ ਮਸਲੇ ਦਾ ਹੱਲ ਕਰਨੇ ਨਹੀਂ, ਕਿਸਾਨਾਂ ਦੇ ਮਸਲੇ ਨੇ। ਸਾਡੇ ਪਿਛਲੇ ਸਾਲਾਂ ਦੇ ਵਿੱਚ ਲੰਬੀ ਦੇ ਵਿੱਚ ਗੁਲਾਬੀ ਸੁੰਡੀ ਨਾਲ ਨਰਮਾ ਤਬਾਹ ਹੋ ਗਿਆ। ਆਹ ਪਿੰਡ ਸਿਆਸੀ ਇਸ਼ਾਰੇ ਦੇ ਉੱਤੇ ਕੱਖਾਂ ਵਾਲੀ ਮਾਨਾ ਤੇ ਭੁੱਲਰ ਵਾਲਾ, ਸਿੱਖ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਮੁਆਵਜ਼ਾ ਨਹੀਂ ਦਿੱਤਾ। ਤੇ ਜਦੋਂ ਅਸੀਂ ਤਹਿਸੀਲਦਾਰ ਦਾ ਘਿਰਾਓ ਕੀਤਾ, ਸਾਡੇ ਉੱਤੇ ਲਾਠੀ ਚਾਰਜ ਐਸੇ ਸਰਕਾਰ ਨੇ ਆ ਜਿਹੜਾ ਖੇਤੀਬਾੜੀ ਮੰਤਰੀ ਦੇ ਇਸ਼ਾਰੇ ਉੱਤੇ ਕੀਤਾ। ਮਸਲੇ ਸਾਡੇ ਸੈੱਟ ਕਰਨੇ ਨਹੀਂ। ਆ ਜਿਹੜੀਆਂ ਹੁਣ ਕਣਕਾਂ ਦੇ ਨੁਕਸਾਨ ਹੋਏ ਨੇ, ਘੁੱਦੇ ਦੇ ਵਿੱਚ ਸੱਠ ਕਿੱਲੇ ਕਣਕ ਸੜ ਕੇ ਸਵਾਹ ਹੋ ਗਈ, ਉਹਦਾ ਮੁਆਵਜ਼ਾ ਸੀ, ਉਹ ਨਹੀਂ ਦਿੱਤਾ। ਆ ਗੜੇਮਾਰੀ ਹੋਈ ਆ ਪੰਜਾਬ ਦੇ ਵਿੱਚ, ਉਹਦਾ ਤੁਸੀਂ ਕੀ ਕੀਤਾ ਹੈ? ਮਸਲੇ ਕਿਸੇ ਦਾ ਕੋਈ ਹੱਲ ਨਹੀਂ ਕਰਨਾ ਤੇ ਆਹ ਨਾਟਕਬਾਜ਼ੀਆਂ ਕਰਕੇ ਕਿ ਇਹ ਤਾਂ ਕਿਸਾਨ ਸੜਕਾਂ ਰੋਕ ਲੈਂਦੇ ਆ ਵੀ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਕਰਨੀ ਲੋਕਾਂ ਦੇ ਨਾਲ ਵਾਹ ਵਾਹ ਖੱਟਾਂਗੇ। ਆ ਨਸ਼ੇ ਵਾਲਿਆਂ ਨੂੰ, ਪਰਚੂਨ ਵਾਲਿਆਂ ਨੂੰ ਫੜ ਕੇ ਉਹਨਾਂ ਦੇ ਬੁਲਡੋਜ਼ਰ ਚਲਾ ਕੇ ਕਰਨੀ ਵਾਹ ਵਾਹ ਖੱਟਣੀ ਚਾਹੁੰਦਾ, ਪਰ ਅਸਲ ਮਨਸ਼ਾ ਇਹਨਾਂ ਦੀ ਹੈ ਨਹੀਂ। ਇਸ ਕਰਕੇ ਇਹ ਸਾਰਾ ਕੁਝ ਭ੍ਰਿਸ਼ਟਾਚਾਰ ਹੈ। ਉਹ ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ ਸਾਰਾ ਉਵੇਂ ਚੱਲੀ ਜਾਂਦਾ ਹੈ। ਸਾਰੇ ਦਫ਼ਤਰਾਂ ਦੇ ਵਿੱਚ ਕਿਤੇ ਕੋਈ ਪੁੱਛਦਾ, ਪੈਸੇ ਤੋਂ ਬਿਨਾਂ ਗੱਲ ਹੀ ਕੋਈ ਨਹੀਂ। ਤੇ ਇਹ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਕਰਨਾ ਹੈ, ਅਸੀਂ ਨਸ਼ਾ ਮੁਕਤ ਪੰਜਾਬ ਕਰਨਾ ਹੈ। ਤੁਹਾਡੀ ਨੀਤ ਹੀ ਸਾਫ਼ ਨਹੀਂ। ਨਹੀਂ ਮਤਲਬ ਕੀ ਹੈ ਚਾਰ ਦਿਨਾਂ 'ਚ ਨਸ਼ਾ ਬੰਦ ਹੋ ਜਾਏ ਜੇ ਪੰਜਾਬ ਸਰਕਾਰ ਦੀ, ਪੰਜਾਬ ਦੀ ਨੀਤ ਸਾਫ਼ ਹੋਵੇ। ਇਸ ਕਰਕੇ ਇਹ ਜਿਹੜਾ ਲੋਕਾਂ ਨੂੰ ਤਾਂ ਇਸ ਦਲਦਲ ਦੇ ਵਿੱਚ ਸਿੱਟ ਕੇ, ਨੌਜਵਾਨਾਂ ਨੂੰ ਇਸ ਦਲਦਲ ਦੇ ਵਿੱਚ ਸਿੱਟ ਕੇ ਇਹਦੇ ਵਿੱਚ ਹੱਥ ਵੀ ਰੰਗਦੇ ਨੇ, ਕਿਉਂਕਿ ਨਸ਼ਿਆਂ ਦਾ ਬਹੁਤ ਵੱਡਾ ਕਾਰੋਬਾਰ ਹੈ। ਇਹਦੇ ਵਿੱਚ ਸਾਰੇ ਸਿਆਸਤਦਾਨ ਤੇ ਪੁਲਿਸ ਅਫਸਰ ਸ਼ਾਮਲ ਨੇ। ਇਸ ਕਰਕੇ ਇਹਦੇ ਵਿੱਚ ਹੱਥ ਇਹ ਰੰਗਦੇ ਨੇ। ਤੇ ਦੂਜਾ ਨਾਲ ਹੀ ਇਹਦੇ ਨਾਲ ਜਿਹੜੇ ਨੌਜਵਾਨਾਂ ਨੇ ਸੰਘਰਸ਼ ਦੇ ਮੈਦਾਨ 'ਚ ਆਉਣਾ, ਉਹ ਜਿਹੜੇ ਨਸ਼ੇ ਕਰਦੇ ਆਪਣਾ ਕਿਵੇਂ ਸੰਘਰਸ਼ ਦੇ ਮੈਦਾਨ 'ਚ ਆ ਜਾਣਗੇ? ਇਸ ਕਰਕੇ ਅਸੀਂ ਆ ਜ਼ਮੀਨਾਂ ਦੇ ਉੱਤੇ ਕਬਜ਼ੇ ਉਹਨਾਂ ਦੇ ਕਰਾਉਣੇ ਆ ਕਾਰਪੋਰੇਟਾਂ ਦੇ, ਇਹ ਤਾਂ ਉਸ ਨੀਤੀ ਤੇ ਚੱਲੇ ਹੋਏ ਆ। ਇਸ ਕਰਕੇ ਕਿੱਥੋਂ ਇਹ ਆ ਨਸ਼ਾ ਖਤਮ ਕਰ ਦੇਣਗੇ? ਸਾਰੇ ਨਾਟਕ ਹੈ, ਪਿਛਲੀਆਂ ਸਰਕਾਰਾਂ ਨੇ ਵੀ ਕੀਤੀਆਂ ਤੇ ਇਹ ਵੱਧ ਜਿੰਨੀ ਕਮੇਡੀ ਹੈ ਆਉਂਦੀ ਹੈ ਇਸ ਨੂੰ, ਇਸ ਕਰਕੇ ਕਮੇਡੀ ਕਰਕੇ ਲੋਕਾਂ ਨੂੰ ਮੂਰਖ ਬਣਾਉਣਾ ਚਾਹੁੰਦਾ ਹੈ। ਐ ਪੰਜਾਬ ਦੇ ਲੋਕ ਸਿਆਣੇ ਐ, ਉਹ ਮੂਰਖ ਨਹੀਂ ਬਣਦੇ। ਜੇ ਆ ਧੱਕੇ ਹੁੰਦੇ ਆ ਥਾਣਿਆਂ ਦੇ ਵਿੱਚ, ਇੱਕ ਬੇਕਸੂਰ ਕਿਸਾਨ ਨੂੰ ਚੱਕ ਕੇ, ਜਿਹੜਾ ਪਿਛਲੇ ਸੱਦੇ ਆ ਰਹੇ ਨੇ, ਜ਼ਮੀਨ ਵਾਹੁੰਦੇ ਆ ਰਹੇ ਨੇ, ਉਹਨਾਂ ਨੂੰ ਜਣੀ ਦੀ ਭੂ ਮਾਫੀਆ ਦੇ ਨਾਲ ਮਿਲ ਕੇ ਉਹ ਚੱਕ ਕੇ ਇੱਥੇ ਥਾਣੇ ਵਿੱਚ ਬੰਦ ਕਰਦੇ ਨੇ। ਇਹ ਧੱਕਾ ਕਰਕੇ ਚਾਹੁੰਦੇ ਨੇ ਕਿ ਅਸੀਂ ਆਪਣਾ ਜਿਹੜਾ ਹੈਗਾ ਇਹ ਲੋਕਾਂ ਨੂੰ ਦਬਾ ਲਾਂਗੇ, ਪਰ ਇਹ ਲੋਕਾਂ ਦੀ ਆਵਾਜ਼ ਨਹੀਂ ਦਬਦੀ। ਅਸੀਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਸੰਘਰਸ਼ ਦੇ ਮੈਦਾਨ 'ਚ ਹੈ। ਅਸੀਂ ਨਸ਼ਿਆਂ ਦੇ ਖਿਲਾਫ ਵੀ ਸਭ ਤੋਂ ਪਹਿਲਾਂ ਆਵਾਜ਼ ਸਾਡੀ ਜਥੇਬੰਦੀ ਨੇ ਚੱਕੀ ਸੀ, ਜਦੋਂ ਇੱਕ ਕਿਤਾਬਚਾ ਵੀ ਕੱਢਿਆ ਸੀ, ਨਸ਼ਿਆਂ ਦੀ ਮਹਾਮਾਰੀ ਦੋਸ਼ੀ ਕੌਣ? ਉਹਦੇ ਵਿੱਚ ਨਾਂ ਦਰਜ ਨੇ ਜਿਹੜੇ ਅਕਾਲੀ ਸਰਕਾਰ ਵੇਲੇ ਵੀ ਹਰਦਿਆਲ ਮਾਨ ਐਸਐਸਪੀ ਨੇ ਨਾਂ ਲਏ ਸੀ। ਕੀ ਬਣਾਇਆ ਉਹਨਾਂ ਦਾ? ਉਹ ਜਿਹੜੀ ਗਾਬਾ ਜਿਹੜਾ ਫੈਕਟਰੀ ਹੈ, ਉਹਦੇ ਵਿੱਚੋਂ ਲਾਲ ਡੇਰੀ ਮਿਲੀ ਸੀ, ਕੀ ਬਣਾਇਆ ਉਸ ਦਾ? ਇਸ ਕਰਕੇ ਵੱਡੇ ਮਗਰਮੱਛਾਂ ਨੂੰ ਨਹੀਂ ਛੇੜਦੇ। ਇੱਥੇ ਪੰਜਾਬ ਦੇ ਵਿੱਚ ਆ ਮਾੜਾ ਮੋਟੇ ਜਿਹੜੇ ਥੱਲੜੇ ਵਾਲੇ ਹੈਗੇ ਆ, ਜਿਹੜੇ ਪੀੜਤ ਹੈ, ਜਿਨ੍ਹਾਂ ਨੂੰ ਦਵਾਈ ਦੀ ਲੋੜ ਹੈ, ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਦਾ ਇਲਾਜ ਕਰਨ ਦੀ ਬਜਾਏ ਉਹਨਾਂ ਦੇ ਘਰ ਢਾਹ ਕੇ ਇਹ ਜਿਹੜਾ ਆਪਦੀ ਵਾਹ ਵਾਹ ਖੱਟ ਕੇ ਲੋਕਾਂ ਨੂੰ ਕਰਨੀ, ਇਹ ਮੂਰਖ ਬਣਾਉਣਾ ਚਾਹੁੰਦੇ ਨੇ। ਇਸ ਕਰਕੇ ਜੇ ਤੁਸੀਂ ਸੁਹਿਰਦ ਹੋ ਪੰਜਾਬ ਵਾਸਤੇ, ਮਸਲੇ ਹੱਲ ਕਰੋ। ਕਿਸਾਨੀ ਮਜ਼ਦੂਰ ਸੰਕਟ ਦੇ ਵਿੱਚ ਨੇ। ਆ ਜਿਹੜੇ ਖੇਤੀ ਕਾਨੂੰਨ ਰੱਦ ਕਰਵਾਇਆ ਤਿੰਨ ਸੌ ਅੱਸੀ ਦਿਨ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ, ਤੁਸੀਂ ਕਹਿੰਦੇ ਹੋ ਉਹ ਕਾਨੂੰਨ ਮਾੜੇ ਸੀ, ਖੇਤੀ ਨੀਤੀ ਵਾਸਤੇ ਲਿਆਓ ਖੇਤੀ ਨੀਤੀ। ਸਾਲ ਭਰ ਹੋ ਗਿਆ ਖੇਤੀ ਨੀਤੀ ਦਾ ਖਰੜਾ ਦਿੱਤੇ ਨੂੰ, ਅਜੇ ਤੱਕ ਲਾਗੂ ਨਹੀਂ ਕੀਤੀ ਇਹਨਾਂ ਨੇ। ਤਾਂ ਫਿਰ ਤੁਸੀਂ ਕੀ ਕਰ ਰਹੇ ਹੋ ਸਾਡੇ ਕਿਸਾਨਾਂ ਮਜ਼ਦੂਰਾਂ ਵਾਸਤੇ? ਇਹ ਥੋੜਾ ਜਿਹਾ ਭੰਡਾਂ ਨਾਲ ਤੁਹਾਡੀ ਗੱਲ ਨਹੀਂ ਚੱਲਣੀ, ਇਹ ਕਮੇਡੀ ਨਾਲ ਗੱਲ ਨਹੀਂ ਚੱਲਣੀ। ਲੋਕਾਂ ਦੇ ਮਸਲੇ ਹੱਲ ਕਰੋ ਤੇ ਲੋਕਾਂ ਨਾਲ ਧੱਕਾ ਕਰਨਾ ਬੰਦ ਕਰੋ, ਨਹੀਂ ਪੰਜਾਬ ਦੇ ਲੋਕ ਤੁਹਾਡੀ ਆਵਾਜ਼ ਇਸ ਤਰ੍ਹਾਂ ਤੁਸੀਂ ਦਬਾਉਣੇ ਹੋ, ਇਹ ਆਵਾਜ਼ ਨਹੀਂ ਦਬਣੀ, ਇਹਦਾ ਰੰਗ ਤੁਹਾਨੂੰ ਦਿਖਾਉਣਗੇ।